ਪੰਜਾਬੀ ਭਾਈਚਾਰੇ ਲਈ ਮਾਣ ਦਾ ਮੌਕਾ। ਅਲਬਰਟਾ ਮਿਊਨਸੀਪਲ ਚੋਣਾਂ ਵਿੱਚ ਵਾਰਡ ਨੰਬਰ ਪੰਜ ਤੋਂ ਪੰਜਾਬੀ ਮੂਲ ਦੇ ਰਾਜ ਧਾਲੀਵਾਲ ਨੇ ਮੁੜ ਜਿੱਤ ਦਰਜ ਕੀਤੀ ਹੈ। ਦੱਸ ਦਈਏ ਕਿ ਕੈਲਗਰੀ ਕੌਂਸਲ ਵਿੱਚ ਆਪਣੀ ਦੂਜੀ ਮਿਆਦ ਪੱਕੀ ਕਰ ਲਈ ਹੈ ਅਤੇ ਇਸ ਦੇ ਨਾਲ ਹੀ ਅਨਧਾਰਿਤ ਨੀਤੀਆਂ ਮੁਤਾਬਕ ਧਾਲੀਵਾਲ ਇਸ ਵਾਰ ਕੈਲਗਰੀ ਦੇ ਇੱਕੋ ਪੰਜਾਬ ਮੂਲ ਦੇ ਜੇਤੂ ਉਮੀਦਵਾਰ ਰਹੇ ਹਨ, ਜੋ ਕਿ ਐਡਮਿੰਟਨ ਤੇ ਕੈਲਗਰੀ ਸਮੇਤ ਸੂਬੇ ਭਰ ਵਿੱਚ ਦੱਖਣੀ ਏਸ਼ੀਅਨ ਮੂਲ ਦੇ ਡੇਢ ਦਰਜਨ ਤੋਂ ਵੱਧ ਉਮੀਦਵਾਰ ਮੈਦਾਨ ਵਿੱਚ ਸਨ ਤੇ ਇਸ ਦੇ ਨਾਲ ਹੀ ਪਰ ਬਹੁਤ ਸਾਰੇ ਜਿੱਤ ਹਾਸਿਲ ਕਰਨ ਵਿੱਚ ਅਸਫਲ ਰਹੇ। ਰਾਜ ਧਾਲੀਵਾਲ ਦੀ ਇਹ ਜਿੱਤ ਕੈਲਗਰੀ ਵਾਸੀਆਂ ਨੇ ਉਹਨਾਂ ਦੇ ਦੁਬਾਰਾ ਵਿਸ਼ਵਾਸ ਤੇ ਪ੍ਰਾਪਤ ਮੰਨੀ ਗਈ ਹੈ। ਇਸ ਦੇ ਨਾਲ ਉਹਨਾਂ ਨੇ ਕਾਫੀ ਵਿਕਾਸ ਹਾਸਲ ਕੀਤਾ ਹੈ ਤੇ ਇਸ ਦੇ ਨਾਲ ਸੁਰੱਖਿਆ ਵਿੱਚ ਵੀ ਕਾਫੀ ਸੇਵਾਵਾਂ ਉਹਨਾਂ ਵੱਲੋਂ ਪ੍ਰਦਾਨ ਕੀਤੀਆਂ ਗਈਆਂ ਸੀਗੀਆਂ। ਵਾਰਡ ਨੰਬਰ ਪੰਜ ਤੋਂ ਉਹਨਾਂ ਦਾ ਮੁਕਾਬਲਾ ਰੀਤ ਮਿਊਨਸਿਆਲਾ ਨਾਲ ਗੁਰਪ੍ਰੀਤ ਢਿੱਲੋਂ ਦੇ ਨਾਲ ਹੋਇਆ, ਜੋ ਕਿ ਹੈਰੀ ਸਿੰਘ ਪੂਰਾਬ, ਤਾਹਿਰ ਖਾਨ ਇਦਾਂ ਦੇ ਹੋਰ ਜਿਹੜੇ ਨਾਲ ਉਹਨਾਂ ਦੇ ਵੋਟਾਂ ਵਿੱਚ ਖੜੇ ਸੀਗੇ, ਪਰ ਇਹਨਾਂ ਨੂੰ ਹਰਾਉਂਦਿਆਂ ਹੋਇਆ ਰਾਜ ਧਾਲੀਵਾਲ ਨੇ ਇਹ ਜਿਹੜਾ ਚੋਣਾਂ ਵਿੱਚ ਜਿੱਤ ਹਾਸਿਲ ਕੀਤੀ ਹੈ, ਜਦਕਿ ਪੂਰਬ ਮੇਅਰ ਜੋਤੀ ਗੈਡੇਕ ਨੂੰ ਇਕਹੱਤਰ ਹਜ਼ਾਰ ਚਾਰ ਸੌ ਇੱਕ ਵੋਟਾਂ ਮਿਲੀਆਂ ਅਤੇ ਉਹਨਾਂ ਦੇ ਤੀਜੇ ਸਥਾਨ ਤੇ ਰਹਿ ਗਏ ਨੇ।